ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਵਿਖੇ ਬਿਗ ਬਾਣੀਏ ਦੀ ਹੱਟੀ ਵਿਖੇ ਤੁਸੀਂ ਦੇਖ ਰਹੇ ਹੋ, ਇੱਕ ਅਣਪਛਾਤਾ ਵਿਅਕਤੀ ਆਂਦਾ ਹੈ ਔਰ ਦੇਸੀ ਘਿਓ ਦਾ ਡੱਬਾ ਚੋਰੀ ਕਰਕੇ ਲੈ ਜਾਂਦਾ ਹੈ। ਤੁਸੀਂ ਸੀਸੀਟੀਵੀ ਦੇ ਵਿੱਚ ਦੇਖ ਰਹੇ ਹੋ, ਇਹ ਉਹ ਨੌਜਵਾਨ ਹੈ ਜਿਹੜਾ ਕਿ ਬਾਣੀਏ ਦੀ ਹੱਟੀ ਤੇ ਆ ਕੇ ਦੇਸੀ ਘਿਓ ਦਾ ਡੱਬਾ ਚੋਰੀ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਪਹਿਲਾਂ ਉਹ ਉਸ ਨੂੰ ਦੇਖਦਾ ਰਹਿੰਦਾ ਹੈ ਔਰ ਉਸ ਤੋਂ ਬਾਅਦ ਉਹ ਇੱਕ ਡੱਬਾ ਜਿਹੜਾ ਕਿ ਆਪਣੀ ਪੈਂਟ ਦੇ ਵਿੱਚ ਪਾ ਕੇ ਲੈ ਜਾਂਦਾ ਹੈ। ਆਓ ਤੁਹਾਨੂੰ ਸੁਣਾਈਏ ਕੀ ਕਹਿਣਾ ਹੈ ਦੁਕਾਨਦਾਰ ਦਾ।
ਮੇਰਾ ਅਨਿਲ ਕਿਸ਼ੋਰ।
ਹਾਂਜੀ, ਕੀ ਹੋਇਆ ਅੱਜ ਕੱਲ੍ਹ?
ਕੱਲ ਸਾਡੀ ਦੁਕਾਨ ਤੇ ਇੱਕ ਅਣਪਛਾਤਾ ਗਾਹਕ ਆਇਆ, ਉਹਨੇ ਇੱਕ ਕਿਲੋ ਦੇਸੀ ਘਿਓ ਦਾ ਡੱਬਾ ਸਾਡੇ ਰੈਕ ਚੋਂ ਚੁੱਕ ਕੇ ਤੇ ਦੌੜ ਗਿਆ ਤੇ ਅਸੀਂ ਉਹਦੇ ਮਗਰ ਦੌੜੇ ਆ, ਪਰ ਉਹ ਕਾਬੂ ਨਹੀਂ ਆਇਆ।
ਉਹ ਪਹਿਲਾਂ ਤੁਸੀਂ ਧਿਆਨ ਦਿੱਤਾ ਵੀ ਕੀ ਕਰਦਾ ਰਿਹਾ ਪਹਿਲਾਂ ਇੱਧਰ ਉੱਧਰ ਘੁੰਮਦਾ ਰਿਹਾ?
ਪਹਿਲੇ ਅੰਦਰ ਘੁੰਮਦਾ ਰਿਹਾ ਤੇ ਬਾਅਦ ਚੋਂ ਸਾਹੀ ਆਪਣੇ ਗਾਹਕਾਂ 'ਚ ਬਿਜੀ ਸੀ, ਸਾਨੂੰ ਨਹੀਂ ਪਤਾ ਲੱਗਾ ਉਹ ਕੀ ਕਰਦਾ ਰਿਹਾ।
ਸੀਸੀਟੀਵੀ 'ਚ ਕੀ ਨਜ਼ਰ ਆਇਆ ਤੁਹਾਨੂੰ?
ਸੀਸੀਟੀਵੀ 'ਚ ਉਹਨੇ ਇੱਕ ਘਿਓ ਦਾ ਡੱਬਾ ਆਪਣੀ ਪੈ- ਪੈਂਟ ਦੇ ਵਿੱਚ ਪਾਇਆ ਤੇ ਇੱਕ ਡੱਬਾ ਹੱਥ 'ਚ ਫੜ ਕੇ ਸਾਨੂੰ ਪੁੱਛਦਾ ਰਿਹਾ ਕੀ ਭਾਅ ਹੈ, ਤੇ ਨਾਲ ਹੀ ਬਾਹਰ ਨੂੰ ਦੌੜ ਗਿਆ।
ਠੀਕ ਹੈ ਜੀ, ਹੁਣ ਕੀ ਮੰਗ ਕਰਦੇ ਜੀ?
ਅਸੀਂ ਕਹਿੰਦੇ ਇਹਨੂੰ ਜਲਦੀ ਜਲ- ਜਲਦੀ ਫੜੋ ਤੇ ਜਿਹੜਾ ਇਹਨੂੰ ਫੜਾਏਗਾ ਉਹਨੂੰ ਇਨਾਮ ਦਿੱਤਾ ਜਾਏਗਾ।